PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਹੁਣ ਤਿੰਨ ਵਜੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਬੀਡੀਓ ਦਫ਼ਤਰਾਂ ਦੇ ਅੰਦਰ ਜੋ ਲੋਕ ਵੜ ਚੁੱਕੇ ਨੇ, ਉਹਨਾਂ ਦੀ ਕਿਸਮਤ ਹਜੇ ਵੀ ਉਹਨਾਂ ਦੇ ਨਾਲ ਹੈ, ਪਰ ਜੋ ਧੱਕੇ ਮੁੱਕੇ ਕਰਕੇ ਬਾਹਰ ਰਹਿ ਗਏ, ਉਹ ਆਪਣੀ ਕਿਸਮਤ ਨੂੰ ਕੋਸ ਰਹੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀਆਂ, ਕਿਉਂਕਿ ਅੱਜ ਚਾਰ ਅਕਤੂਬਰ ਹੈ ਤੇ ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਹੈ ਤੇ ਆਖਰੀ ਦਿਨ ਉਹ ਕੁਝ ਹੋਇਆ ਜੋ ਕਿਸੇ ਨੂੰ ਉਮੀਦ ਨਹੀਂ ਸੀ, ਕਿਉਂਕਿ ਜੋ ਲੋਕ ਆਪਣੇ ਕਾਗਜ਼ ਭਰਨ ਗਏ ਸੀ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਕਾਗਜ਼ ਤਾਂ ਬਾਅਦ ਦੀ ਗੱਲ ਹੈ, ਪਰ ਧੱਕਾ ਮੁੱਕੀ ਅਜਿਹੀ ਹੋਏਗੀ ਕਿ ਸਾਡੇ ਕਾਗਜ਼ ਪਾੜ ਕੇ ਸੁੱਟ ਦਿੱਤੇ ਜਾਣਗੇ। ਕਈਆਂ ਦਾ ਤਾਂ ਇਹ ਹਾਲ ਹੋਇਆ ਕਿ ਕਾਗਜ਼ ਖੋ ਕੇ ਦੂਜਾ ਕੈਂਡੀਡੇਟ ਹੀ ਭੱਜ ਗਿਆ। ਤੁਹਾਨੂੰ ਪਤਾ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਤਾਂ ਲੋਕ ਕਾਗਜ਼ ਭਰਨ ਜਾਂਦੇ ਨੇ ਤੇ ਨਾਲ ਹੀ ਆਪਣੇ ਹਮਾਇਤੀ ਵੀ ਲੈ ਕੇ ਜਾਂਦੇ ਨੇ। ਤਾਂ ਜਦੋਂ ਬੀਡੀਓ ਦਫ਼ਤਰਾਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਬਣੇ ਹੋਏ ਨੇ ਜਿਵੇਂ ਲੋਕ ਵੋਟ ਪਾਉਣ ਗਏ ਹੋਣ, ਪਰ ਇਹ ਵੋਟ ਨਹੀਂ ਪਾ ਰਹੇ ਕਿਉਂਕਿ ਲੋਕ ਅੱਜ ਨਾਮਜ਼ਦਗੀਆਂ ਭਰ ਰਹੇ ਨੇ, ਕਿਉਂਕਿ ਸਤਾਈ ਤਰੀਕ ਤੋਂ ਸਤਾਈ ਸਤੰਬਰ ਤੋਂ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਤਾਂ ਚਾਰ ਅਕਤੂਬਰ ਤੱਕ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਸੀ। ਪਰ ਇਸ ਦੇ ਵਿਚਾਲੇ ਇੱਕ ਹੋਰ ਅਹਿਮ ਗੱਲ ਇਹ ਸੀ ਕਿ ਦੋ ਸਰਕਾਰੀ ਛੁੱਟੀਆਂ, ਇੱਕ ਐਤਵਾਰ, ਯਾਨੀ ਕੁੱਲ ਅੱਠ ਦਿਨਾਂ ਚੋਂ ਤਿੰਨ ਦਿਨ ਤਾਂ ਇਸੇ ਤਰ੍ਹਾਂ ਹੀ ਚਲੇ ਗਏ, ਤਾਂ ਕੁੱਲ ਬਚੇ ਪੰਜ ਦਿਨ। ਪੰਜ ਦਿਨਾਂ ਦੇ ਵਿੱਚ ਵੀ ਲੋਕਾਂ ਨੂੰ ਐਨਓਸੀਜ਼ ਨਹੀਂ ਮਿਲ ਰਹੀਆਂ ਸਨ, ਲੋਕਾਂ ਦੇ ਕਾਗਜ਼ ਪੂਰੇ ਨਹੀਂ ਹੋ ਰਹੇ ਸਨ। ਕਿਸੇ ਤਰ੍ਹਾਂ ਕਾਗਜ਼ ਪੂਰੇ ਹੋਏ, ਬੀਡੀਓ ਦਫ਼ਤਰਾਂ ਤੱਕ ਪਹੁੰਚੇ, ਪਰ ਉੱਥੇ ਹਾਲਾਤ ਅਜਿਹੇ ਬਣੇ ਕਿ ਲੋਕਾਂ ਨੇ ਇਲਜ਼ਾਮ ਇਹ ਵੀ ਲਗਾ ਦਿੱਤੇ ਕਿ ਪੁਲਿਸ ਪ੍ਰਸ਼ਾਸਨ ਤੇ ਜੋ ਮੌਜੂਦਾ ਸਰਕਾਰ ਹੈ ਉਸ ਦੀ ਧੱਕੇਸ਼ਾਹੀ ਚੱਲ ਰਹੀ ਹੈ। ਇਸੇ ਕਰਕੇ ਕਈ ਸੈਂਟਰਾਂ ਦੇ ਕਲੇਸ਼ ਵੀ ਹੋਇਆ। ਅਸੀਂ ਤੁਹਾਨੂੰ ਇੱਕ ਇੱਕ ਕਰਕੇ ਪੰਜਾਬ ਦੇ ਵੱਖੋ-ਵੱਖ ਇਲਾਕਿਆਂ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਲੋਕ ਅੱਜ ਖੱਜਲ ਖੁਆਰ ਹੁੰਦੇ ਨਜ਼ਰ ਆਏ ਤੇ ਲੋਕਾਂ ਨੇ ਇਲਜ਼ਾਮ ਵੀ ਗੰਭੀਰ ਲਗਾਏ, ਇਹ ਕਹਿੰਦੇ ਹੋਏ ਕਿ ਜੋ ਮੌਜੂਦਾ ਸਰਕਾਰ ਹੈ, ਜੋ ਪ੍ਰਸ਼ਾਸਨ ਹੈ, ਉਹ ਕੋਆਪਰੇਟ ਨਹੀਂ ਕਰ ਰਿਹਾ, ਸਾਡੇ ਕਾਗਜ਼ ਪਾੜ ਕੇ ਸੁੱਟ ਦਿੱਤੇ ਗਏ ਤੇ ਧੱਕਾ ਮੁੱਕੀ ਵੀ ਕੀਤੀ ਗਈ। ਸਭ ਤੋਂ ਪਹਿਲੇ ਤਸਵੀਰਾਂ ਅਸੀਂ ਤੁਹਾਨੂੰ ਮੋਗਾ ਦੀ ਦਿਖਾ ਰਹੇ ਹਾਂ। ਮੋਗਾ ਦੀਆਂ ਮੋਗਾ ਦੇ ਤਿੰਨ ਪਿੰਡ ਨੇ, ਲੰਡਕੇ, ਕੋਟ ਈਸੇ ਖਾਂ ਤੇ ਧਰਮਕੋਟ। ਇਹਨਾਂ ਤਿੰਨ ਥਾਵਾਂ ਤੇ ਜਦੋਂ ਲੋਕ ਨਾਮਜ਼ਦਗੀ ਪੱਤਰ ਦਾਖਲ ਕਰਨ ਗਏ ਤਾਂ ਉੱਥੇ ਧੱਕੇ ਮੁੱਕੀ ਹੋਈ, ਭੀੜ ਇੰਨੀ ਜ਼ਿਆਦਾ ਸੀ ਕਿ ਸਭ ਕੁਝ ਮਿਸਮੈਨੇਜਮੈਂਟ ਹੋਇਆ ਤੇ ਇੱਥੇ ਤੱਕ ਵੀ ਹਾਲਾਤ ਪਹੁੰਚੇ ਕਿ ਲੋਕਾਂ 'ਚ ਖਿੱਚਤੂ ਹੋਈ ਤੇ ਜੋ ਕਾਗਜ਼ ਲੋਕ ਲੈ ਕੇ ਆਏ ਹੋਏ ਸਨ ਆਪਣੀ ਨਾਮਜ਼ਦਗੀ ਭਰਨ ਦੇ ਲਈ, ਉਹ ਪਾੜ ਕੇ ਸੁੱਟ ਦਿੱਤੇ ਗਏ। ਤਸਵੀਰਾਂ ਅਜਿਹੀਆਂ ਸਾਹਮਣੇ ਜਦੋਂ ਆਈਆਂ ਤਾਂ ਕਈ ਵਿਰੋਧੀ ਧਿਰ ਦੇ ਆਗੂ ਵੀ ਸਾਹਮਣੇ ਆਏ। ਉਹ ਕਹਿੰਦੇ ਨਜ਼ਰ ਆਏ ਕਿ ਸਰਕਾਰ ਇਸ ਪੂਰੀ ਸਰਪੰਚੀ ਦੀ ਚੋਣ ਨੂੰ ਨੇਪਰੇ ਚਾੜਨ ਦੇ ਵਿੱਚ ਫੇਲ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਵੀ ਕੁਝ ਇਸ ਨੂੰ ਸਪੋਰਟ ਕਰਦੇ ਨਜ਼ਰ ਆਈਆਂ ਨੇ। ਤਾਂ ਮੋਗਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੰਡੇਕੇ, ਕੋਟ ਈਸੇ ਖਾਂ ਤੇ ਧਰਮਕੋਟ, ਇਹਨਾਂ ਇਹਨਾਂ ਤਿੰਨਾਂ ਥਾਵਾਂ ਤੇ ਜਿਵੇਂ, ਕਿਉਂਕਿ ਇਹ ਅਸੀਂ ਤਸਵੀਰਾਂ ਉਹ ਦਿਖਾ ਰਹੇ ਹਾਂ ਜੋ ਅਸੀਂ ਇਸ ਸਮੇਂ ਸਾਡੇ ਕੋਲ ਮੌਜੂਦ ਨੇ, ਪਰ ਪੂਰੇ ਪੰਜਾਬ ਦੇ ਜਿੱਥੇ-ਜਿੱਥੇ ਵੀ ਕਾਗਜ਼ ਭਰੇ ਜਾ ਰਹੇ ਨੇ ਹਾਲਾਤ ਲਗਭਗ ਇੱਕੋ ਬਣੇ ਹੋਏ ਨੇ, ਚਾਹੇ ਉਹ ਜਲਾਲਾਬਾਦ ਹੋਏ, ਚਾਹੇ ਮਾਝੇ ਦੇ ਇਲਾਕੇ ਹੋਣ, ਚਾਹੇ ਮਾਲਵੇ ਦੇ ਇਲਾਕੇ ਹੋਣ। ਜਦੋਂ ਲੋਕ ਕਾਗਜ਼ ਭਰਨ ਜਾ ਰਹੇ ਨੇ, ਕਿਉਂਕਿ ਹੁਣ ਤਿੰਨ ਵੱਜ ਚੁੱਕੇ ਨੇ, ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਦਾ ਸਮਾਂ ਸੀ, ਜੋ ਲੋਕ ਦਫ਼ਤਰਾਂ ਦੇ ਅੰਦਰ ਦਾਖਲ ਹੋ ਚੁੱਕੇ ਨੇ ਸਿਰਫ ਉਹੀ ਹੁਣ ਸਾਰੀ ਕਾਗਜ਼ੀ ਕਾਰਵਾਈ ਨੂੰ ਨੇਪਰੇ ਚਾੜ ਸਕਦੇ ਨੇ, ਪਰ ਜੋ ਲੋਕ ਬਾਹਰ ਰਹਿ ਗਏ ਹੁਣ ਉਹਨਾਂ ਦਾ ਚਾਂਸ ਖਤਮ ਹੋ ਗਿਆ। ਤਾਂ ਤਸਵੀਰ ਮੋਗਾ ਦੀ ਹੈ ਜਿੱਥੇ ਕਿ ਤਿੰਨ ਪਿੰਡਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਲੋਕਾਂ ਦੇ ਵਿੱਚ ਬੇਹੱਦ ਗੁੱਸਾ ਹੈ ਮੌਜੂਦਾ ਸਰਕਾਰ ਦੇ ਖਿਲਾਫ ਕਿ ਜਦੋਂ ਤੁਸੀਂ ਪੰਚਾਇਤੀ ਚੋਣਾਂ ਦੀ ਨੋਟੀਫਿਕੇਸ਼ਨ ਹੋਈ ਤਾਂ ਤਿਆਰੀਆਂ ਕਿਉਂ ਨਹੀਂ ਕੀਤੀਆਂ ਸੀ, ਇੰਨਾ ਮਿਸਮੈਨੇਜਮੈਂਟ ਕਿਉਂ ਹੈ।
ਇੱਥੇ ਜੋ ਲੋਕ ਪਹੁੰਚੇ ਹੋਏ ਸੀ ਆਪਸ ਵਿੱਚ ਝਗੜਦੇ ਵੀ ਨਜ਼ਰ ਆਏ, ਪਰ ਸਭ ਤੋਂ ਵੱਧ ਗੁੱਸਾ ਲੋਕਾਂ ਨੂੰ ਮੌਜੂਦਾ ਪ੍ਰਸ਼ਾਸਨ ਤੋਂ ਸੀ, ਕਿਉਂਕਿ ਪ੍ਰਸ਼ਾਸਨ ਨੇ ਆਪਣੀ ਜੋ ਜ਼ਿੰਮੇਵਾਰੀ ਸੀ ਉਹ ਨਹੀਂ ਨਿਭਾਈ, ਅਜਿਹਾ ਇਲਜ਼ਾਮ ਹੈ। ਤਾਂ ਮੋਗਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਦੋਂ ਲੋਕ ਪਹੁੰਚੇ ਹੋਏ ਸੀ, ਉੱਥੇ ਕਈਆਂ ਦਾ ਗੁੱਸਾ ਤਾਂ ਸੱਤਵੇਂ ਅਸਮਾਨ ਤੇ ਸੀ। ਗੁੱਸੇ ਦੇ ਵਿੱਚ ਲੋਕ ਕੀ ਕੁਝ ਕਹਿ ਰਹੇ ਨੇ, ਇਹ ਬਾਈਟ ਤੁਹਾਨੂੰ ਅਸੀਂ ਸੁਣਾਉਂਦੇ ਹਾਂ ਮੋਗਾ ਤੋਂ।
ਕਹਿਣਾ ਕੀ ਹੈ ਜੀ, ਲੋਕਤੰਤਰ ਦਾ ਘਾਣ ਹੋ ਰਿਹਾ ਇੱਥੇ, ਨੰਗਾ ਨਾਚ ਹੋ ਰਿਹਾ ਗੁੰਡਾਗਰਦੀ ਦਾ। ਕਿਤੇ ਨਹੀਂ ਸੀ ਅੱਜ ਤਾਈਂ ਦੇਖਿਆ ਵੀ ਪੰਚਾਇਤੀ ਚੋਣਾਂ ਦੇ ਵਿੱਚ ਐਡੀ ਗੁੰਡਾਗਰਦੀ ਹੋਵੇ, ਕਾਗਜ਼ ਦਾਖਲ ਕਰਨ ਸਮੇਂ ਵੀ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ।
ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ।
ਮੈਂ ਕੋ- ਕੋਈ ਫਾਈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫਾਈਲ ਨਾ ਮਿਲੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ।
ਅਸਲੋਂ ਸਾਹਮਣੇ ਸਬੂਤ ਫਾਈਲ ਪਾਰਟੀ ਦਾ।
ਸਾਡੇ ਪਿੰਡ ਸੰਮਤੀ ਹੋਈ ਸੀ, ਉਹਨੇ ਪਾੜ ਨਾ ਸਾਡਾ ਕਿਹਨੇ ਰੌਲਾ ਸੀ।
ਹੁਣ ਇਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ।
ਇਹ ਸਰਕਾਰੀ ਮੁਲਾਜ਼ਮ ਹੈ ਜਿਹੜਾ ਗੇਟ ਅੱਗੇ ਖੜਾ।
ਇਹ ਕੁਛ ਨਹੀਂ ਆਇਆ ਕਿ ਉਹਨਾਂ ਨੇ ਪਹਿਲਾਂ ਫਾਇਰ ਕੀਤੇ ਆ, ਬਾਅਦ ਚ ਫਾਈਲਾਂ ਬਣਾ ਲਈ। ਸਹਿਮ ਸੰਮਤੀ ਨਾਲ ਪਿੰਡ ਦੇ ਚੁਣੇ ਗਏ ਆ, ਇਹ ਤਾਂ ਫਾਈਲਾਂ ਜਮ੍ਹਾਂ ਕਰਾਉਣਾ ਹੈ ਕੱਲੀਆਂ, ਕੋਈ ਸਾਡਾ ਕਹਿੰਦਾ ਰੌਲਾ ਨਹੀਂ, ਕੋਈ ਦੇਣਾ ਨਹੀਂ।
congress ਵਾਲੀ ਪਾਰਟੀ ਦੇ ਝਾੜੂ ਵਾਲਿਆਂ ਨੇ ਫਾਈਲ ਖੋਹੀ ਆ ਸਾਡੀ।
ਵੀ ਇੱਥੇ ਹੀ ਵੀਹ ਪੱਚੀ ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲੀਆਂ, ਖੋਹ ਕੇ ਐ ਪਾੜ ਕੇ ਸਿੱਟ ਗਏ।
ਤਾਂ ਕਰੀਬ ਇੱਕ ਸਾਲ ਦੇ ਡਿਲੇ ਨਾਲ ਜਦੋਂ ਸਰਪੰਚੀ ਚੋਣਾਂ ਕਰਵਾਈਆਂ ਜਾ ਰਹੀਆਂ ਨੇ, ਤਾਂ ਹੁਣ ਉਸ ਦੇ ਵਿੱਚ ਵੀ ਜੋ ਸਰਪੰਚੀ ਦੀ ਚੋਣ ਲੜਨਾ ਚਾਹੁੰਦਾ ਸੀ, ਪੰਚ ਤੇ ਸਰਪੰਚ ਬਣਨਾ ਚਾਹੁੰਦਾ ਸੀ, ਉਸ ਦੇ ਕਾਗਜ਼ ਨਾ ਭਰੇ ਜਾਣ ਜਾਂ ਉਸ ਦਾ ਕਾਗਜ਼ ਕੋਈ ਖੋਹ ਕੇ ਭੱਜ ਜਾਵੇ ਜਾਂ ਉਸ ਦੇ ਕਾਗਜ਼ ਪਾੜ ਦਿੱਤੇ ਜਾਣ, ਤਾਂ ਗੁੱਸਾ ਕੁਝ ਅਜਿਹਾ ਹੀ ਹੁੰਦਾ ਹੈ। ਤਾਂ ਮੋਗਾ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਹੁਣ ਤੁਹਾਨੂੰ ਦਿਖਾ ਰਹੇ ਹਾਂ ਤਰਨਤਾਰਨ ਤੇ ਅੰਮ੍ਰਿਤਸਰ ਇਲਾਕੇ ਦੀਆਂ, ਨੌਸ਼ਹਿਰਾ ਪੰਨੂਆਂ ਦੀਆਂ। ਇੱਥੇ ਵੀ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਜੋ ਲੋਕ ਇੱਥੇ ਪਰਚੇ ਦਾਖਲ ਕਰਨ ਆਏ ਸੀ, ਉਹਨਾਂ ਦੇ ਨਾਲ ਵੀ ਕੁਝ ਧੱਕਾ ਹੋਇਆ। ਧੱਕਾ ਇਸ ਤਰ੍ਹਾਂ ਕਿ ਕਈਆਂ ਨੇ ਤਾਂ ਕਾਗਜ਼ ਫੜ ਕੇ ਸਾੜ ਹੀ ਦਿੱਤੇ। ਯਾਨੀ ਕਿ ਹੁੰਦਾ ਇਸ- ਇਸ ਤਰ੍ਹਾਂ ਹੈ ਕਿ ਜਦੋਂ ਤੁਸੀਂ ਬੀਡੀਓ ਦਫ਼ਤਰ ਜਾਓ ਤਾਂ ਆਪਣੇ ਕਾਗਜ਼ ਭਰਨ ਜਾਂਦੇ ਹੋ ਤਾਂ ਨਾਲ ਕੁਝ ਬੰਦੇ ਵੀ ਲੈ ਕੇ ਜਾਂਦੇ ਨੇ, ਕਿਤੇ ਨਾ ਕਿਤੇ ਸ਼ਕਤੀ ਪ੍ਰਦਰਸ਼ਨ ਦਾ ਵੀ ਕੇਂਦਰ ਹੁੰਦਾ ਕਿ ਮੇਰੇ ਨਾਲ ਕਿੰਨੇ ਬੰਦੇ ਨੇ। ਪਰ ਨੌਸ਼ਹਿਰਾ ਪੰਨੂਆਂ ਦੇ ਵਿੱਚ ਹਾਲਾਤ ਇਹ ਬਣੇ ਕਿ ਦੂਜੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਾਗਜ਼ ਖੋਹ ਕੇ ਉਹਨਾਂ ਨੂੰ ਸਾੜ ਦਿੱਤਾ ਗਿਆ ਤਾਂ ਕਿ ਨਾਮਜ਼ਦਗੀ ਭਰ ਹੀ ਨਾ ਸਕੋ। ਤਾਂ ਇਹ ਦਿਲ ਤੇ ਕਿਸ ਤਰ੍ਹਾਂ ਬੀਤੇਗੀ ਜਦੋਂ ਅ, ਕੁਝ ਸਮਾਂ ਰਹਿੰਦਾ ਹੋਵੇ ਆਪਣੀ ਨਾਮਜ਼ਦਗੀ ਭਰਨ ਦੇ ਲਈ ਉਹ ਕਾਗਜ਼ ਪਾੜ ਦਿੱਤੇ ਜਾਣ। ਇਹ ਨੌਸ਼ਹਿਰਾ ਪੰਨੂਆਂ ਦੀਆਂ ਤਸਵੀਰਾਂ ਨੇ। ਇਸ ਦੇ ਨਾਲ ਇੱਥੇ ਤਸਵੀਰ ਇੱਕ ਹੋਰ ਹੈ ਕਿ ਜਦੋਂ ਆਪਸੀ ਝੜਪ ਹੋਈ ਤਾਂ ਇੱਕ ਗੱਡੀ ਨੂੰ ਵੀ ਭੰਨ ਦਿੱਤਾ ਗਿਆ। ਤਾਂ ਸਰਪੰਚੀ ਦੀਆਂ ਚੋਣਾਂ ਪੰਦਰਾਂ ਅਕਤੂਬਰ ਨੇ ਅ, ਅਕਤੂਬਰ ਨੂੰ ਨੇ, ਪਰ ਚਾਰ ਅਕਤੂਬਰ ਯਾਨੀ ਅੱਜ ਦੇ ਦਿਨ ਹੀ ਹਾਲਾਤ ਇਸ ਤਰ੍ਹਾਂ ਬਣੇ ਹੋਏ ਨੇ ਕਿ ਲੋਕ ਇੱਕ ਦੂਜੇ ਦੇ ਲਈ ਦੇ ਦੇ ਖਿਲਾਫ ਇੰਨੇ ਨੇ ਕਿ ਕੋਈ ਕਿਸੇ ਦਾ ਕਾਗਜ਼ ਖੋਹ ਕੇ ਭੱਜ ਰਿਹਾ ਹੈ, ਕੋਈ ਕਿਸੇ ਦਾ ਕਾਗਜ਼ ਸਾੜ ਰਿਹਾ ਹੈ, ਪਹੁੰਚੀਆਂ ਗੱਡੀਆਂ ਨੂੰ ਤੋੜਿਆ ਜਾ ਰਿਹਾ ਹੈ। ਤਾਂ ਨੌਸ਼ਹਿਰਾ ਪੰਨੂਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਰਨਤਾਰਨ ਅੰਮ੍ਰਿਤਸਰ ਇਲਾਕੇ ਦੀਆਂ, ਜਿੱਥੇ ਸਰਪੰਚੀ ਦੇ ਕਾਗਜ਼ ਭਰਨ ਦੇ ਲਈ ਪਹੁੰਚੇ ਲੋਕਾਂ ਨੂੰ ਇਸ ਤਰ੍ਹਾਂ ਸੰਘਰਸ਼ ਕਰਨਾ ਪੈ ਰਿਹਾ ਹੈ। ਸੰਘਰਸ਼ ਇਸ ਤਰ੍ਹਾਂ ਕਿ ਆਪਣੇ ਵਿਰੋਧੀਆਂ ਦਾ ਸਾਹਮਣਾ ਕਰਨਾ ਹੀ ਪੈ ਰਿਹਾ, ਨਾਲ ਦੀ ਨਾਲ ਹੀ ਸੰਘਰਸ਼ ਕਰਨਾ ਪੈ ਰਿਹਾ ਪ੍ਰਸ਼ਾਸਨ ਨਾਲ। ਜੋ ਪ੍ਰਸ਼ਾਸਨਿਕ ਉੱਥੇ ਤਿਆਰੀਆਂ ਕੀਤੀਆਂ ਗਈਆਂ ਸਨ, ਜੋ ਪ੍ਰਬੰਧ ਸਨ, ਉਹਨਾਂ ਤੋਂ ਵੀ ਲੋਕ ਖਫਾ ਨਜ਼ਰ ਆਏ, ਕਿਉਂਕਿ ਅਚਾਨਕ ਇੰਨੀ ਭੀੜ ਪਹੁੰਚ ਗਈ। ਉਹਦਾ ਕਾਰਨ ਵੀ ਸੀ ਕਿਉਂਕਿ ਅੱਜ ਸੀ ਨਾਮਜ਼ਦਗੀ ਦਾ ਆਖਰੀ ਦਿਨ ਤੇ ਤਿੰਨ ਵਜੇ ਦਾ ਸਮਾਂ ਸੀ, ਕਿਉਂਕਿ ਸਮਾਂ ਵੀ ਜ਼ਿਆਦਾ ਨਹੀਂ ਸੀ, ਇਸ ਕਰਕੇ ਹਰ ਕੋਈ ਚਾਹੁੰਦਾ ਸੀ ਕਿ ਮੇਰੇ ਕਾਗਜ਼ ਪਹਿਲਾਂ ਜਮ੍ਹਾਂ ਕਰ ਲਏ ਜਾਣ। ਪਰ ਇੱਥੇ ਉਹੀ ਕੁਝ ਹੁੰਦਾ ਜੋ ਹਰ ਵਾਰ ਸਰਪੰਚੀ ਦੀਆਂ ਚੋਣਾਂ ਤੋਂ ਪਹਿਲਾਂ ਹੁੰਦਾ ਜਾਂ ਉਸ ਦੇ ਦੌਰਾਨ ਹੁੰਦਾ ਹੈ। ਕਾਗਜ਼ ਖੋਹ ਕੇ ਪਾੜ ਦਿੱਤੇ ਗਏ ਜਾਂ ਸਾੜ ਦਿੱਤੇ ਗਏ ਜਾਂ ਗੱਡੀਆਂ ਨੂੰ ਗੱਡੀਆਂ ਨੂੰ ਤੋੜ ਤੋੜ ਭੰਨ ਕੀਤੀ ਗਈ। ਤੇ ਇਹ ਗੱਲ ਸੀ ਨੌਸ਼ਹਿਰਾ ਪੰਨੂਆਂ ਦੀ। ਨੌਸ਼ਹਿਰਾ ਪੰਨੂਆਂ ਲੋਕ ਪਹੁੰਚੇ, ਜਿਨ੍ਹਾਂ ਲੋਕਾਂ ਨੂੰ ਇਸ ਪੂਰੇ ਪ੍ਰਬੰਧ ਤੋਂ ਨਾਰਾਜ਼ਗੀ ਸੀ, ਉਹ ਲੋਕ ਕੀ ਕਹਿ ਰਹੇ ਨੇ ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਲੋਕਤੰਤਰ ਦਾ ਬੇੜਾ ਕਰਾਇਆ ਗਰਕ bhagwant mann ਨੇ। ਅਸੀਂ ਉਹਦਾ ਆ ਸਸਕਾਰ ਲੱਗੇ ਕਰਨ, ਲੂਹਣ ਲੱਗੇ ਭਗਵੰਤ ਮਾਨ। ਭਾਜੀ, ਅਸੀਂ ਬੈਠੇ ਆ ਇੱਥੇ ਸੌ ਮੀਟਰ ਦੂਰ ਬਲਾਕ ਆ, ਸਾਨੂੰ ਪ੍ਰਸ਼ਾਸਨ ਨਾਲ ਲੈ ਕੇ ਜਾਵੇ, ਸਾਡੀਆਂ ਫਾਈਲਾਂ ਜਮ੍ਹਾਂ ਕਰਾਵੇ। ਅੱਗੇ ਜੋ ਜਿੰਨੇ ਵੀ ਕ੍ਰਿਮੀਨਲ ਕ੍ਰਿਮੀਨਲ ਬੰਦੇ ਆ ਪੱਟੀ ਹਲਕੇ ਦੇ ਤਿੰਨ ਸੌ ਦੋ ਵਾਲੇ, ਸਮੈਕ ਵੇਚਣ ਵਾਲੇ, ਜਿਨ੍ਹਾਂ
ਪੰਦਰਾਂ ਵੀਹ ਜਾਣੇ ਮੈਨੂੰ ਕੁੱਟਣ ਲੱਗ ਪਏ ਆ। ਮੇਰੀ ਪੱਗ ਪੁੱਗ ਵੀ ਲਾਹ ਕੇ ਲੈ ਗਏ, ਮੋਟਰਸਾਈਕਲ ਵੀ ਲੈ ਗਏ, ਪੁਲਿਸ ਵਾਲਿਆਂ ਤੋਂ ਆਇਆ। ਪ੍ਰਸ਼ਾਸਨ ਵੀ ਇਹਦੇ ਗੁੰਡਾਗਰਦੀ ਆ ਜੀ, ਜਿਹਨੂੰ ਮਰਜ਼ੀ ਫੜੇ ਰਾਹ 'ਚ ਕੁੱਟੀ ਜਾਂਦੇ ਆ।
ਭਗਵੰਤ ਮਾਨ ਜਿਹੜਾ ਕਹਿੰਦਾ ਪਿੰਡਾਂ ਦੇ ਸਰਪੰਚ ਬਣਾਊਂਗਾ, ਉਹਦਾ ਬੇੜਾ ਗਰਕ ਹੋ ਗਿਆ ਉਹਦਾ। ਉਹਨੇ ਸਾਰੇ ਪੰਜਾਬ ਦੇ ਵਿੱਚ ਭਰਾ ਮਾਰੂ ਜੰਗ ਕਰ ਲਾ ਦਿੱਤੀ ਭਰਾਓ। ਉਹ ਇਹੋ ਜਿਹਾ ਬੰਦਾ, ਝੂਠਾ ਬੰਦਾ, ਡਰਾਮੇਬਾਜ਼, ਝੂਠੀਆਂ ਗੱਲਾਂ ਚੁਟਕਲੇ ਸੁਣਾਉਣ ਵਾਲਾ, ਇਹਨਾਂ ਦਾ ਇਤਬਾਰ ਜ਼ਿੰਦਗੀ 'ਚ ਨਾ ਕਰਿਓ। ਇਹ ਨਿਕੰਮਾ ਆ, ਨਖੱਟੂ ਆ। ਇਹਨੇ ਜੋ ਆ ਗੰਦ ਪਾਇਆ ਪੰਚਾਇਤੀ ਚੋਣਾਂ ਦੇ ਵਿੱਚ, ਇਹੋ ਜਿਹਾ ਅਜੇ ਤੱਕ ਕਿਸੇ ਨੇ ਨਹੀਂ ਪਾਇਆ। ਮੈਂ ਖਡੂਰ ਸਾਹਿਬ ਹਲਕੇ ਦਾ ਇੰਚਾਰਜ ਹਾਂ, ਜਾ ਕੇ ਵੇਖੋ ਇੱਕ ਸੌ ਇਕੱਤੀ ਪਿੰਡਾਂ ਦੇ ਵਿੱਚ ਸਿਰਫ ਦਸ ਪਿੰਡਾਂ ਦੇ ਵਿੱਚ ਲੜਾਈ ਹੋਈ ਸੀ, ਇੱਕ ਸੌ ਇੱਕੀ ਪਿੰਡਾਂ ਦੇ ਵਿੱਚ ਸਹੀ ਲੋਕਤੰਤਰ ਪਿਛਲੀ ਵਾਰ ਬਹਾਲ ਹੋਇਆ ਸੀ, ਉੱਥੇ ਚੋਣਾਂ ਹੋਈਆਂ। ਜਾ ਕੇ ਅੱਜ ਵੀ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਜੇ।
ਤਾਂ ਅਗਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜਲਾਲਾਬਾਦ ਦੀ। ਜਲਾਲਾਬਾਦ ਦੇ ਵਿੱਚ ਵੀ ਕਈ ਥਾਵਾਂ ਤੇ ਇਹ ਸ਼ਿਕਾਇਤਾਂ ਆ ਰਹੀਆਂ ਨੇ ਕਿ ਲੋਕਾਂ ਨੂੰ ਬੇਹੱਦ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜਦੋਂ ਲੋਕ ਕਾਗਜ਼ ਭਰਨ ਗਏ ਸੀ, ਕਿਉਂਕਿ ਤਿੰਨ ਵਜੇ ਦਾ ਸਮਾਂ ਸੀ, ਹੁਣ ਸਮਾਂ ਤਿੰਨ ਵਜੇ ਤੋਂ ਵੱਧ ਹੋ ਚੁੱਕਿਆ ਹੈ। ਜੋ ਲੋਕ ਬਾਹਰ ਰਹਿ ਗਏ ਨੇ ਉਹ ਆਪਣੀ ਕਿਸਮਤ ਨੂੰ ਜ਼ਰੂਰ ਕੋਸ ਰਹੇ ਹੋਣਗੇ, ਪਰ ਤਿੰਨ ਵਜੇ ਤੋਂ ਪਹਿਲਾਂ ਜੋ ਉੱਥੇ ਸਿਆਸੀ ਹਾਈ ਵੋਲਟੇਜ ਡਰਾਮਾ ਹੋਇਆ ਉਹ ਵੀ ਦੇਖਣ ਵਾਲਾ ਸੀ। ਪੁਲਿਸ ਅਤੇ ਆਮ ਲੋਕਾਂ ਦੇ ਵਿੱਚ ਬਹਿਸਬਾਜ਼ੀ ਵੀ ਹੋਈ, ਕਿਉਂਕਿ ਜੋ ਲੋਕ ਪਰਚੇ ਦਾਖਲ ਕਰਨ ਗਏ ਸੀ ਉਹਨਾਂ ਦੇ ਵਿੱਚ ਤੇ ਪੁਲਿਸ, ਕਿਉਂਕਿ ਪੁਲਿਸ ਨੂੰ ਅੰਦਾਜ਼ਾ ਸ਼ਾਇਦ ਹੋਣਾ ਕਿ ਇੰਨੀ ਭੀੜ ਹੋ ਸਕਦੀ ਹੈ, ਪਰ ਪੁਲਿਸ ਦੇ ਜੋ ਇੰਤਜ਼ਾਮ ਸੀ ਉਹ ਕਿਤੇ ਘੱਟ ਰਹਿ ਗਏ, ਇਸ ਕਰਕੇ ਉੱਥੇ ਧੱਕਾ ਮੁੱਕੀ ਵੀ ਹੋਈ, ਪੁਲਿਸ ਅਤੇ ਲੋਕਾਂ ਦੇ ਵਿਚਾਲੇ ਬਹਿਸ ਵੀ ਹੋਈ। ਤਾਂ ਜਲਾਲਾਬਾਦ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਵੀ ਹਾਲਾਤ ਠੀਕ ਨਹੀਂ ਨੇ। ਯਾਨੀ ਕਿ ਇਹ ਕੁਝ ਤਸਵੀਰਾਂ ਨੇ, ਪਰ ਪੰਜਾਬ ਦੇ ਕੋਨੇ-ਕੋਨੇ ਵਿੱਚ ਜਿੱਥੇ ਲੋਕ ਆਪਣਾ ਪਰਚਾ ਦਾਖਲ ਕਰਨ ਵਾਲੇ ਸੀ ਜਾਂ ਕਰਨਾ ਚਾਹੁੰਦੇ ਸੀ ਉੱਥੇ ਸਮੱਸਿਆਵਾਂ ਆਈਆਂ, ਕਿਉਂਕਿ ਇਹ ਵੀ ਇਲਜ਼ਾਮ ਲਗਾਏ ਗਏ ਕਿ ਜੋ ਸੱਤਾ ਧਿਰ ਹੈ ਉਹ ਕਿਤੇ ਨਾ ਕਿਤੇ ਗੜਬੜੀ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਸੇ ਕਰਕੇ ਲੋਕ ਸਰਕਾਰ ਤੋਂ, ਪ੍ਰਸ਼ਾਸਨ ਤੋਂ ਖਫਾ ਨਜ਼ਰ ਆਏ। ਇਹ ਉਹ ਲੋਕ ਇਹ ਵੀ ਕਹਿੰਦੇ ਨਜ਼ਰ ਆਏ ਕਿ ਜਦੋਂ ਤੁਸੀਂ ਸਤਾਈ ਤਰੀਕ ਨੂੰ ਨੋਟੀਫਿਕੇਸ਼ਨ ਕੀਤਾ, ਚਾਰ ਅਕਤੂਬਰ ਲਾਸਟ ਡੇਟ ਰੱਖੀ ਸੀ, ਵਿੱਚ ਸਰਕਾਰੀ ਛੁੱਟੀਆਂ ਆਈਆਂ, ਤਾਂ ਜੋ ਇੰਤਜ਼ਾਮ ਸੀ ਉਹ ਪੁਖਤਾ ਕਿਉਂ ਨਹੀਂ ਕੀਤੇ ਗਏ? ਜਿਨ੍ਹਾਂ ਨੇ ਪਰਚੇ ਆਪਣੇ ਦਾਖਲ ਕਰ ਲਏ ਸੀ, ਜਿਨ੍ਹਾਂ ਨੇ ਨਾਮਜ਼ਦਗੀਆਂ ਦਾਖਲ ਕਰ ਲਈਆਂ ਸਨ, ਉਹਨਾਂ ਵਾਸਤੇ ਤਾਂ ਇਹ ਠੀਕ ਹੈ, ਪਰ ਜਿਨ੍ਹਾਂ ਲੋਕਾਂ ਨੇ ਆਪਣੇ ਕਾਗਜ਼ ਨਹੀਂ ਭਰੇ ਸੀ, ਅੱਜ ਉਹਨਾਂ ਦਾ ਆਖਰੀ ਦਿਨ ਸੀ, ਉਹਨਾਂ ਨੂੰ ਸਮੱਸਿਆਵਾਂ ਜ਼ਰੂਰ ਆਈਆਂ। ਹੁਣ ਇਹ ਦੇਖਣਾ ਹੋਏਗਾ ਕਿ ਜਦੋਂ ਪੰਦਰਾਂ ਅਕਤੂਬਰ ਨੂੰ ਇਹ ਸਰਪੰਚੀ ਦੀਆਂ ਚੋਣਾਂ ਹੋਣਗੀਆਂ, ਉਸ ਦਿਨ ਕੀ ਮਾਹੌਲ ਰਹੇਗਾ। ਪਰ ਅੱਜ ਇਹ ਮਾਹੌਲ ਕਾਫੀ ਭਖਿਆ ਹੋਇਆ। ਪੰਜਾਬ ਭਰ ਦੇ ਹਰ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਕਲੇਸ਼ ਦੀਆਂ ਤਸਵੀਰਾਂ ਆ ਰਹੀਆਂ ਨੇ, ਬਵਾਲ ਦੀਆਂ ਤਸਵੀਰਾਂ ਆ ਰਹੀਆਂ ਨੇ। ਅਗਲੀ ਤਸਵੀਰ ਅਸੀਂ ਤੁਹਾਨੂੰ ਮਜੀਠਾ ਦੀ ਦਿਖਾਉਂਦੇ ਹਾਂ। ਮਜੀਠਾ ਦੇ ਵਿੱਚ ਤਾਂ ਹੱਦ ਹੀ ਹੋ ਗਈ। ਮਜੀਠਾ ਦੇ ਵਿੱਚ ਮਜੀਠਾ ਦੇ ਵਿੱਚ ਜੋ ਕੁਝ ਚੱਲ ਰਿਹਾ ਉਸ ਦਾ ਉਸ ਦੇ ਬਾਰੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਵੀ ਲਿਖਿਆ। ਉਹਨਾਂ ਨੇ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਰਲੇ ਹੋਏ ਨੇ, ਇਸ ਕਰਕੇ ਜੋ ਕੁਝ ਵੀ ਹੋ ਰਿਹਾ ਉਹ ਬਿਨਾਂ ਕਿਸੇ ਸ਼ੈ ਤੋਂ ਮੁਮਕਿਨ ਹੀ ਨਹੀਂ ਹੋ ਸਕਦਾ। ਇਸ ਕਰਕੇ ਮਜੀਠਾ ਦੀ ਤਸਵੀਰ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਇੰਟਰਸਟਿੰਗ ਹੈ ਕਿਉਂਕਿ ਮਜੀਠਾ ਦੇ ਵਿੱਚ ਇਲਜ਼ਾਮ ਲਗਾਏ ਗਏ ਕਿ ਹਾਲਾਂਕਿ ਇਹ ਗੱਲ ਕਹੀ ਗਈ ਹੈ ਕਿ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਚੋਣਾਂ ਨਹੀਂ ਲੜੀਆਂ ਜਾਣਗੀਆਂ, ਪਰ ਤੁਹਾਨੂੰ ਸਭ ਨੂੰ ਪਤਾ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜਿਆ ਹੀ ਹੁੰਦਾ ਹੈ। ਤਾਂ ਮਜੀਠਾ ਦੇ ਵਿੱਚ ਇੱਕ ਜੋ ਉਮੀਦਵਾਰ ਪਹੁੰਚਿਆ ਸੀ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ, ਉਸਨੇ ਇਲਜ਼ਾਮ ਲਾਇਆ ਕਿ ਉਸ ਦਾ ਨਾਮਜ਼ਦਗੀ ਪੱਤਰ ਦਾਖਲ ਕਰਨ ਜਦੋਂ ਪਹੁੰਚਿਆ ਤਾਂ ਉਸ ਦੇ ਕਾਗਜ਼ ਖੋਹ ਕੇ ਜੋ ਭੱਜਣ ਵਾਲਾ ਸ਼ਖਸ ਸੀ ਉਹ ਵੀ ਉਸੇ ਦੇ ਪਾਰਟੀ ਦਾ ਸੀ, ਯਾਨੀ ਕਿ aam aadmi party ਦੇ ਵਰਕਰ ਦਾ ਜੋ ਪਰਚਾ ਖੋਇਆ ਗਿਆ, ਜੋ ਉਹਦਾ ਕਾਗਜ਼ ਖੋਇਆ ਗਿਆ, ਖੋਹਣ ਵਾਲਾ ਵੀ aam aadmi party ਦਾ ਹੀ ਵਰਕਰ ਨਿਕਲਿਆ। ਯਾਨੀ ਕਿ ਜਦੋਂ ਸਰਪੰਚੀ ਦੀ ਗੱਲ ਹੋਵੇ ਤਾਂ ਉਦੋਂ ਪਾਰਟੀ ਨਹੀਂ ਦੇਖੀ ਜਾਂਦੀ, ਉਦੋਂ ਇਹ ਦੇਖਿਆ ਜਾਂਦਾ ਕਿ ਮੈਂ ਇਸ ਚੋਣ ਦੇ ਵਿੱਚ ਅੱਗੇ ਰਹਿਣਾ, ਮੋਹਰੀ ਰਹਿਣਾ। ਇਹੀ ਇਸ ਦਾ ਮਿਸਾਲ ਹੈ ਕਿ ਮਜੀਠਾ ਦੇ ਵਿੱਚ ਜਦੋਂ aam aadmi party ਦਾ ਵਰਕਰ, ਹਾਲਾਂਕਿ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਰਕਾਰੀ ਤੌਰ ਤੇ, ਅਫੀਸ਼ੀਅਲ ਤੌਰ ਤੇ ਤੁਸੀਂ ਕਿਸੇ ਪਾਰਟੀ ਦੇ ਸਿੰਬਲ ਤੋਂ ਨਹੀਂ ਲੜ ਸਕਦੇ, ਪਰ ਜਦੋਂ aam aadmi party ਦਾ ਵਰਕਰ ਆਪਣੀ ਨਾਮਜ਼ਦਗੀ ਭਰਨ ਗਿਆ ਤਾਂ ਉਸ ਦਾ ਕਾਗਜ਼ ਹੀ ਖੋਹ ਕੇ ਕੋਈ ਦੂਸਰਾ ਸ਼ਖਸ ਭੱਜ ਗਿਆ। ਪਤਾ ਲੱਗਿਆ ਕਿ ਇਹ ਉਹੀ ਸ਼ਖਸ ਹੈ ਜੋ ਮੇਰੀ ਹੀ ਪਾਰਟੀ ਯਾਨੀ aam aadmi party ਦਾ ਹੀ ਵਰਕਰ ਹੈ। ਤਾਂ ਇਸ ਤਰ੍ਹਾਂ ਦੀਆਂ ਜੋ ਤਸਵੀਰਾਂ ਨੇ ਉਹ ਪੂਰੇ ਪੰਜਾਬ 'ਚੋਂ ਸਾਹਮਣੇ ਆ ਰਹੀਆਂ ਨੇ ਕਿ ਲੋਕ ਪਰਚਾ ਦਾਖਲ ਕਰਨ ਤਾਂ ਗਏ, ਨਾਮਜ਼ਦਗੀ ਪੱਤਰ ਦਾਖਲ ਤਾਂ ਕਰਨ ਗਏ, ਪਰ ਉਹਦੇ ਵਿੱਚ ਕਿੰਨੇ ਲੋਕ ਕਾਮਯਾਬ ਹੋ ਸਕੇ ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਤਿੰਨ ਵਜੇ ਦਾ ਸਮਾਂ ਸੀ, ਤਿੰਨ ਵਜੇ ਤੋਂ ਬਾਅਦ ਜੋ ਆਏਗਾ ਆਪਣਾ ਪਰਚਾ ਦਾਖਲ ਕਰਨ ਉਸ ਨੂੰ ਕਾਮਯਾਬੀ ਹਾਸਲ ਨਹੀਂ ਹੋਏਗੀ। ਪਰ ਸਵੇਰੇ ਤੋਂ ਹੀ ਜੋ ਲੋਕ ਪਰੇਸ਼ਾਨ ਸੀ ਉਹਨਾਂ ਨੂੰ ਦਿੱਕਤਾਂ ਜ਼ਰੂਰ ਆ ਰਹੀਆਂ ਸਨ। ਤੁਹਾਨੂੰ ਇੱਕ ਵਾਰ ਚਲਦੇ ਚਲਦੇ ਇਹ ਵੀ ਦੱਸ ਦਈਏ ਕਿ ਪੂਰੇ ਪੰਚਾਇਤੀ ਚੋਣਾਂ ਦਾ ਸ਼ਡਿਊਲ ਕੀ ਰਹੇਗਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰੀਬ-ਕਰੀਬ ਇੱਕ ਸਾਲ ਤੇ ਵਕਫੇ ਤੋਂ, ਯਾਨੀ ਇੱਕ ਸਾਲ ਦੇ ਡਿਲੇ ਤੋਂ ਬਾਅਦ ਚੱਲ ਹੋ ਰਹੀਆਂ ਨੇ, ਕਰੀਬ-ਕਰੀਬ ਛੇ ਸਾਲ ਬਾਅਦ ਚੋਣ ਹੋ ਰਹੀ ਹੈ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ। ਇਸ ਕਰਕੇ ਇੱਕ ਇੱਕ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਪੜਾਅ ਆਉਣਗੇ। ਸਤਾਈ ਸਤੰਬਰ ਨੂੰ ਤੁਹਾਨੂੰ ਪਤਾ ਹੈ ਕਿ ਇਸ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਅੱਜ ਯਾਨੀ ਚਾਰ ਅਕਤੂਬਰ ਨੂੰ ਅੱਜ ਆਖਰੀ ਦਿਨ ਹੈ ਨਾਮਜ਼ਦਗੀਆਂ, ਆਖਰੀ ਦਿਨ ਸੀ ਤਿੰਨ ਵਜੇ ਤੱਕ ਨਾਮਜ਼ਦਗੀਆਂ ਦਾਖਲ ਕਰਨ ਦਾ। ਉਸ ਤੋਂ ਬਾਅਦ ਕੱਲ ਪੰਜ ਅਕਤੂਬਰ ਨੂੰ ਨਾਮਜ਼ਦਗੀਆਂ ਦੀ ਪੜਤਾਲ ਕੀਤੀ ਜਾਏਗੀ। ਸੱਤ ਅਕਤੂਬਰ ਤੱਕ ਇਹ ਮੌਕਾ ਹੋਏਗਾ ਉਹਨਾਂ ਉਮੀਦਵਾਰਾਂ ਲਈ ਜੋ ਆਪਣਾ ਨਾਮ ਵਾਪਸ ਲੈਣਾ ਚਾਹੁੰਦੇ ਨੇ। ਤਾਂ ਸੱਤ ਅਕਤੂਬਰ ਉਹ ਦਿਨ ਹੈ, ਸਵੇਰੇ ਅੱਠ ਤੋਂ ਸ਼ਾਮ ਚਾਰ ਵਜੇ ਤੱਕ ਪੰਦਰਾਂ ਅਕਤੂਬਰ ਦਾ ਉਹ ਦਿਨ ਹੋਏਗਾ ਜਦੋਂ ਵੋਟਾਂ ਪੈਣਗੀਆਂ ਪੰਜਾਬ ਦੇ ਵਿੱਚ ਤੇ ਇਹ ਤੁਸੀਂ ਇਹ ਕਹਿ ਸਕੋਗੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਕੌਣ ਨੇ। ਪੰਦਰਾਂ ਅਕਤੂਬਰ ਨੂੰ ਇਹ ਤੈਅ ਹੋਏਗਾ, ਕਿਉਂਕਿ ਰਿਜ਼ਲਟ ਵੀ ਉਸੇ ਦਿਨ ਹੀ ਆਏਗਾ। ਇਸ ਤੋਂ ਇਲਾਵਾ ਜੋ ਵੋਟਰਾਂ ਦੀ ਅਸੀਂ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਜੋ ਲੋਕ ਵੋਟ ਕਰਨ ਯੋਗ ਨੇ, ਉਹ ਨੇ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਵੋਟਰ, ਜੋ ਲੋਕ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥਾਂ ਤੇ ਜਾ ਕੇ ਆਪਣੀ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨਗੇ। ਉਸ ਤੋਂ ਇਲਾਵਾ ਇਸ ਪੂਰੀ ਚੋਣ ਪ੍ਰਕਿਰਿਆ ਦੇ ਵਿੱਚ ਜੋ ਪਿੰਡ ਨੇ, ਅਸੀਂ ਦੱਸੀਏ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੋਟਾਂ ਪੈਣਗੀਆਂ, ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਦੇ ਵਿੱਚ ਪੰਚ ਤੇ ਸਰਪੰਚ ਚੁਣੇ ਜਾਣਗੇ, ਜਿਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਸਾਡਾ ਪੰਚ ਸਾਹਿਬ ਕੌਣ ਹੈ ਤੇ ਸਰਪੰਚ ਸਾਹਿਬ ਕੌਣ ਹੈ। ਪਰ ਅੱਜ ਚਾਰ ਅਕਤੂਬਰ ਜਦੋਂ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ, ਤਾਂ ਜੋ ਹਾਲਾਤ ਬਣੇ ਨੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹ ਦੇਖਣ ਵਾਲੇ ਨੇ, ਕਿਉਂਕਿ ਜੇ ਇਹ ਅਸੀਂ ਇਸ ਨੂੰ ਟ੍ਰੇਲਰ ਵੀ ਕਹਿ ਸਕਦੇ ਹਾਂ, ਕਿਉਂਕਿ ਪੰਦਰਾਂ ਅਕਤੂਬਰ ਦਾ ਦਿਨ ਜੋ ਹੋਏਗਾ ਉਹ ਹੋ ਸਕਦਾ ਕਿ ਇਸ ਤੋਂ ਵੀ ਜ਼ਿਆਦਾ ਤਣਾਅਪੂਰਨ ਹੋਵੇ, ਕਿਉਂਕਿ ਉਸ ਦਿਨ ਤਾਂ ਆਖਿਰਕਾਰ ਇਹ ਤੈਅ ਕਰਨਾ ਹੋਏਗਾ ਕਿ ਸਰਪੰਚ ਕੌਣ ਚੁਣਿਆ ਜਾਏਗਾ। ਪਰ ਅੱਜ ਜੋ ਨਾਮਜ਼ਦਗੀਆਂ ਦਾਖਲ ਹੋਣੀਆਂ ਸੀ ਉਸ ਨੂੰ ਲੈ ਕੇ ਇੰਨਾ ਕਲੇਸ਼ ਹੋਇਆ, ਤਾਂ ਪੰਦਰਾਂ ਅਕਤੂਬਰ ਨੂੰ ਕਿਸ ਤਰ੍ਹਾਂ ਦਾ ਕਲੇਸ਼ ਹੋਏਗਾ, ਕਿਸ ਤਰ੍ਹਾਂ ਦਾ ਬਵਾਲ ਹੋਏਗਾ, ਉਸ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਧੰਨਵਾਦ।
ਜਸਵੀਰ ਕੌਰ ਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਅਸੀਂ ਜਿਹੜੀ ਫਾਈਲ ਭਰੀ ਨਾ ਮੈਂਬਰੀ ਦੀ ਤੇ ਉਹ ਖੋਹ ਕੇ ਤੇ ਪਾੜ ਦਿੱਤੀ ਆਮ ਪਾਰਟੀ ਤੋਂ।
ਪਾਰਟੀ ਤੋਂ ਬਿਲੋਂਗ ਕਰਦੇ ਤੁਸੀਂ?
ਅਸੀਂ ਵੀ ਆਮ ਪਾਰਟੀ
ਤੇ ਤੁਹਾਡੀ ਫਿਰ ਤੁਹਾਡੀ ਵੀ ਫਾਈਲ
ਸਰ, ਅਸੀਂ ਢਾਈ ਸਾਲ ਤੋਂ ਮਿਹਨਤ ਕਰਦੇ ਆਏ ਆ। ਇਹ ਦੋ ਤਿੰਨ ਮਹੀਨੇ ਤੋਂ ਉੱਠ ਕੇ ਵਿੱਚ ਆ ਕੇ ਪਾਰਟੀ ਦੇ ਇਹ ਸਮੈਕੀਏ ਆ। ਇਹਨਾਂ ਨੇ ਇਹ ਸਾਡੇ ਨਾਲ ਇਹ ਕੰਮ ਕੀਤਾ, ਇਹ ਡਰੱਗ ਸਮਗਲਰ ਆ। ਤੇ ਇੱਕ ਸੁੱਚਾ ਸਿੰਘ ਇੱਕ ਸੁ- ਹਾਂਜੀ, ਸਾਡੀ ਪਾਰਟੀ ਸਾਡੇ ਨਾਲ ਧੱਕਾ ਕਰ ਰਹੇ।
ਤੇ ਤੁਹਾਡੇ ਤੁਹਾਡੀ ਪਾਰਟੀ ਦੇ ਬੰਦੇ ਤੁਹਾਡੇ ਨਾਲ ਹੀ ਧੱਕਾ ਕਰਨ ਦੇ ਨੇ? ਤੇ ਫਿਰ ਤੁਸੀਂ